ਪਹਾੜਾਂ ਵਿੱਚ ਲਗਾਤਾਰ ਹੋ ਰਹੀ ਬਰਸਾਤ ਕਾਰਨ ਉੱਝ ਦਰਿਆ ਅਤੇ ਰਣਜੀਤ ਸਾਗਰ ਡੈਮ ਵਿੱਚੋਂ ਬੀਤੀ ਸਤਾਰਾਂ ਅਗਸਤ ਨੂੰ ਡੇਢ ਲੱਖ ਕਿਊਸਕ ਪਾਣੀ ਰਾਵੀ ਦਰਿਆ ਵਿੱਚ ਛੱਡਿਆ ਗਿਆ ਸੀ। ਭਾਵੇਂ ਕਿ ਬੀਤੇ ਕੱਲ੍ਹ ਰਾਵੀ ਦਰਿਆ ਵਿੱਚ ਪਾਣੀ ਦਾ ਜਲ ਪੱਧਰ ਬਹੁਤ ਉੱਚਾ ਚੱਲ ਰਿਹਾ ਸੀ, ਪਰ ਅੱਜ ਉੱਨੀ ਅਗਸਤ ਨੂੰ ਕਰੀਬ ਦੋ ਫੁੱਟ ਪਾਣੀ ਦਾ ਜਲ ਪੱਧਰ ਘਟਣ ਨਾਲ ਇਲਾਕੇ ਦੇ ਲੋਕਾਂ ਨੇ ਕੁਝ ਰਾਹਤ ਮਹਿਸੂਸ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸਥਾਨਕ ਲੋਕਾਂ ਨੇ ਦੱਸਿਆ ਕਿ ਬੀਤੇ ਕੱਲ੍ਹ ਰਾਵੀ ਦਰਿਆ ਦੇ ਪਾਣੀ ਨਾਲ ਜਲ ਪੱਧਰ ਵਧਣ ਨਾਲ ਕਾਫੀ ਫਸਲਾਂ ਵਿੱਚ ਪਾਣੀ ਭਰ ਗਿਆ ਸੀ ਤੇ ਜਿਸ ਨਾਲ ਫਸਲਾਂ ਦੇ ਉੱਪਰ ਕਾਫੀ ਪਾਣਾ ਵਗੈਰਾ ਚੜ੍ਹ ਗਿਆ ਸੀ ਤੇ ਜੇਕਰ ਜਲਦੀ ਬਾਰਿਸ਼ ਨਾ ਪਈ ਤਾਂ ਇਹਨਾਂ ਫਸਲਾਂ ਦੇ ਖਰਾਬ ਹੋਣ ਦਾ ਖਦਸ਼ਾ ਹੈ। ਪਰ ਇੱਥੇ ਰਾਹਤ ਭਰੀ ਖਬਰ ਜ਼ਰੂਰ ਹੈ ਕਿ ਹੁਣ ਪੈਰੋਂ ਪੈਰ ਪਾਣੀ ਦਾ ਜਲ ਪੱਧਰ ਘਟ ਰਿਹਾ ਹੈ। ਉਧਰ ਇਸ ਸੰਬੰਧੀ ਜਦੋਂ ਪੱਤਰਕਾਰ ਵੱਲੋਂ ਡੇਰਾ ਬਾਬਾ ਨਾਨਕ ਦੇ ਤਹਿਸੀਲਦਾਰ ਲਛਮਣ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਦਰਿਆ ਵਿੱਚ ਪਾਣੀ ਦਾ ਜਲ ਪੱਧਰ ਘਟ ਚੁੱਕਾ ਹੈ ਤੇ ਜਿਹੜੀਆਂ ਫਸਲਾਂ ਵਿੱਚ ਪਾਣੀ ਭਰਿਆ ਹੈ ਉਹ ਦਸ ਬਾਰਾਂ ਦਿਨ ਤੱਕ ਖਰਾਬ ਨਹੀਂ ਹੋਣਗੀਆਂ, ਪਰ ਫਿਰ ਵੀ ਪਾਣੀ ਲੱਥਣ ਤੋਂ ਬਾਅਦ ਉਹਨਾਂ ਫਸਲਾਂ ਦਾ ਜਾਇਜ਼ਾ ਲਿਆ ਜਾਵੇਗਾ। ਜੋ ਫਸਲਾਂ ਖਰਾਬ ਹੋਣਗੀਆਂ ਉਹਨਾਂ ਦਾ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਮੁਆਵਜ਼ਾ ਦਿੱਤਾ ਜਾਵੇਗਾ। ਜਦੋਂ ਪੱਤਰਕਾਰ ਵੱਲੋਂ ਤਹਿਸੀਲਦਾਰ ਸਾਹਿਬ ਨੂੰ ਰਾਵੀ ਦਰਿਆ ਵਿੱਚ ਪਾਣੀ ਹੋਰ ਛੱਡਣ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਕਿਹਾ ਸਾਡੀ ਉੱਪਰ ਉੱਚ ਅਧਿਕਾਰੀਆਂ ਨਾਲ ਗੱਲਬਾਤ ਹੋਈ ਹੈ, ਪਰ ਫਿਲਹਾਲ ਅਗਲੇ ਹੁਕਮਾਂ ਤੱਕ ਕੋਈ ਵੀ ਪਾਣੀ ਨਹੀਂ ਛੱਡਿਆ ਜਾ ਰਿਹਾ। Bureau report, all Punjab news.
ਹਾਂ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ?
ਪ੍ਰਦੀਪ ਸਿੰਘ।
ਕਿਵੇਂ ਹੁਣ ਪਾਣੀ ਦਾ?
ਪਾਣੀ ਦਾ ਪੱਧਰ ਅੱਗੇ ਨਾਲੋਂ ਘਟਿਆ ਜੀ, ਫੁੱਟ ਫੁੱਟ ਪਾਣੀ ਲਹਿ ਗਿਆ, ਪਰ ਜਿਹੜੀਆਂ ਫਸਲਾਂ ਤੇ ਜੰਮ ਗਿਆ ਗਾਰਾ ਜਿਹਾ, ਉਹ ਮੁਸ਼ਕਲ ਹੀ ਹੈ ਬਚਣ।
ਇੱਕ ਦਿਨ ਇੱਕ ਦਿਨ ਪਾਣੀ ਫਿਰਨ ਨਾਲ ਫਸਲਾਂ ਖਰਾਬ ਹੋ ਜਾਂਦੀਆਂ?
ਇੱਕ ਦਿਨ ਨਹੀਂ ਤਾਂ ਦੋ ਤਿੰਨ ਦਿਨ ਹੋ ਗਏ ਪਾਣੀ ਚੜੇ ਨੂੰ ਤਾਂ।
ਪਰ ਫਸਲਾਂ ਦੀ ਤਾਂ ਅੱਜ ਹੀ ਗਿਆ ਨਾ?
ਹਾਂ, ਫਸਲਾਂ 'ਚ ਹਾਂਜੀ ਅੱਜ ਹੀ ਗਿਆ।
ਅੱਜ ਹੀ ਗਿਆ ਨਾ?
ਹਾਂਜੀ।
ਜੇ ਪਾਣੀ ਅੱਜ ਲੱਥਣਾ ਸ਼ੁਰੂ ਹੋ ਗਿਆ ਤੇ
ਹਾਂ, ਲੱਥਣਾ ਸ਼ੁਰੂ ਹੋ ਜਾਏ, ਬਾਰਿਸ਼ ਹੋ ਜਾਏ ਥੋੜ੍ਹੀ ਜਿਹੀ, ਫੇਰ ਤਾਂ ਬਚ ਸਕਦੀਆਂ। ਜੇ ਇਹ ਭਾਜੀ ਜੰਮੀ ਰਹੀ ਫਿਰ ਉਹਨਾਂ ਦਾ ਨੁਕਸਾਨ।
ਫਿਰ ਨੁਕਸਾਨ।
ਹਾਂਜੀ,
ਜ਼ਿਆਦਾਤਰ ਕਿਹੜੀਆਂ ਫਸਲਾਂ ਜਿਹੜੀਆਂ ਪ੍ਰਭਾਵਿਤ ਹੋ ਰਹੀਆਂ ਨੇ?
ਜ਼ਿਆਦਾ ਝੋਨਾ ਤੇ ਕਮਾਦ ਹੀ ਹੈ, ਹੋਰ ਫਸਲਾਂ ਜਿਹੜੀਆਂ ਕੋਈ ਛੋਟੀਆਂ ਮੋਟੀਆਂ ਲਾਈਆਂ ਨੇ।
ਕੀ ਚਾਹੁੰਦੇ ਹੋ ਹੁਣ ਤੁਸੀਂ?
ਵੇਖੋ, ਸਰਕਾਰ ਨੂੰ ਚਾਹੀਦਾ ਜੇ ਫਸਲਾਂ ਮਰਦੀਆਂ ਤਾਂ ਕੋਈ ਨਾ ਕੋਈ ਇਹਨਾਂ ਨੂੰ ਦੇਣਾ ਚਾਹੀਦਾ।
ਮੇਰਾ ਨਾਮ ਲਛਮਣ ਸਿੰਘ ਹੈ ਜੀ, ਮੈਂ ਤਹਿਸੀਲਦਾਰ ਡੇਰਾ ਬਾਬਾ ਨਾਨਕ।
ਤੇ ਦਰਿਆ ਦੇ ਵਿੱਚ ਜਿਹੜਾ ਪਾਣੀ ਛੱਡਿਆ ਸੀ, ਹੁਣ ਕਿਤੋਂ ਬੈਗ ਵੱਜਿਆ ਵਾ ਤੇ ਕਾਫੀ ਫਸਲਾਂ ਜਿਹੜੀਆਂ ਨੇ ਉਹਦੇ ਨਾਲ ਪਾਣੀ ਭਰ ਗਿਆ ਵਾ, ਤੇ ਤੁਹਾਨੂੰ ਕੀ ਲੱਗਦਾ ਕਿ ਕਿੰਨਾ ਕਿ ਫਸਲਾਂ ਦੇ ਵਿੱਚ ਪਾਣੀ?
ਅਹ ਪਾਣੀ ਅਜੇ ਤਾਂ ਇੰਨਾ ਨੁਕਸਾਨ ਵਾਲੀ ਗੱਲ ਨਹੀਂ ਹੈ। ਜੇ ਪਾਣੀ ਜ਼ਿਆਦਾ ਦੇਰ ਖੜੂਗਾ, ਦਸ ਪੰਦਰਾਂ ਦਿਨ ਜਦੋਂ ਖੜਦਾ ਹੈ ਉਦੋਂ ਫਸਲ ਦਾ ਨੁਕਸਾਨ ਹੁੰਦਾ। ਫਿਰ ਵੀ ਸਾਡਾ ਡਿਜੀਟਲ ਕ੍ਰੌਪ ਸਰਵੇ ਵੀ ਚੱਲ ਰਿਹਾ ਨਾਲ ਨਾਲ, ਔਰ ਜਦੋਂ ਸਰਕਾਰ ਦਾ ਹੁਕਮ ਆਇਆ, ਜੇ ਜ਼ਰੂਰਤ ਪੈਂਦੀ ਆ ਤੇ ਸਪੈਸ਼ਲ ਗਿਰਦਾਵਰੀ ਵੀ ਫਸਲਾਂ ਦੀ ਕੀਤੀ ਜਾਊਗੀ, ਜਿਹੜਾ ਨੁਕਸਾਨ ਆ ਉਹਦਾ ਮੁਆਵਜ਼ਾ ਵਗੈਰਾ ਬਣਾਇਆ ਜਾਊਗਾ।
ਕੀ ਪਿੱਛੇ ਹਾਲਾਤ ਨੇ ਪਾਣੀ ਦੇ, ਤੁਹਾਨੂੰ ਲੱਗਦਾ ਕਿ ਪਾਣੀ
ਅਹ ਦਰਿਆਓਂ ਪਾਰ ਤਾਂ ਬਿਲਕੁਲ ਠੀਕ ਠਾਕ, ਉੱਥੇ ਅਸੀਂ ਦੇਖਿਆ ਉੱਧਰ ਕੋਈ ਪਾਣੀ ਵਾਲੀ ਕੋਈ ਗੱਲ ਨਹੀਂ ਹੈਗੀ, ਨਾ ਹੀ ਕਿਸੇ ਪਾਸੇ ਟੁੱਟਿਆ।
ਹੂੰ ਹੂੰ ਪਿੱਛੇ ਡੈਮ ਦੇ ਵਿੱਚ?
ਤੇ ਪਿਛਲੇ ਪਾਸਿਓਂ ਪਾਣੀ ਅ- ਅੱਜ ਅਸੀਂ ਗੱਲ ਕੀਤੀ ਸੀ ਆਫੀਸਰਸ ਦੇ ਨਾਲ, ਉੱਥੋਂ ਦੇ ਅਧਿਕਾਰੀਆਂ ਨਾਲ, ਅੱਜ ਸ਼ਾਮ ਤੱਕ ਕੋਈ ਪਾਣੀ ਛੱਡਣ ਦੀ ਸੰਭਾਵਨਾ ਨਹੀਂ ਹੈ।
ਤੇ ਤਦ ਤੱਕ ਇਹ ਪਾਣੀ ਨਿਕਲ ਜਾਣਾ।
ਜਿਹੜਾ ਪਾਣੀ ਹੈ ਨਿਕਲ ਨਿਕਲਣ ਦੀ ਸੰਭਾਵਨਾ ਵਾ।
ਹਾਂ, ਜਿਹੜਾ ਪਾਣੀ ਆਲਰੇਡੀ ਦਰਿਆ 'ਚ ਚੱਲ ਰਿਹਾ ਉਹ ਲੰਘ ਜਾਊਗਾ ਅੱਗੇ, ਉਸ ਤੋਂ ਬਾਅਦ ਹੋਰ ਸ਼ਾਇਦ ਛੱਡਣ, ਅਦਰਵਾਈਜ਼ ਅਜੇ ਕੋਈ ਸੰਭਾਵਨਾ ਨਹੀਂ।
ਧੰਨਵਾਦ।
ਕਿੰਨੇ ਕੇ ਕਿੰਨੇ ਕੁ ਏਕੜ 'ਚ ਜਿਹੜਾ ਹੈ ਇਸ ਵੇਲੇ ਜਿਹੜਾ ਪਾਣੀ ਭਰ ਚੁੱਕਾ ਹੈ ਫਸਲ 'ਚ?
ਅਜੇ ਇਹਦਾ ਸਰਵੇ ਹੋਣਾ ਕੁਛ, ਕਿਉਂਕਿ ਏਰੀਆ ਸਾਡਾ ਨਾਲ ਨਾਲ ਲੱਗਦਾ ਹੈ, ਕੁਛ ਅੰਮ੍ਰਿਤਸਰ ਦਾ ਏਰੀਆ ਹੈ, ਕੁਛ ਸਾਡਾ ਹੈ। ਜਦੋਂ ਅਸੀਂ ਪ੍ਰੋਪਰ ਇਹਦੀ ਗਿਰਦਾਵਰੀ ਕਰਾਂਗੇ ਫਿਰ ਪਤਾ ਲੱਗੂਗਾ ਵੀ ਕਿੰਨਾ।
ਕਈ ਝੋਨੇ ਸਰ ਗੱਭੇ ਤੇ ਆਏ ਨੇ, ਮੰਨ ਲਓ ਜਿਹਨਾਂ ਨੂੰ ਨੁਕਸਾਨ ਹੁੰਦਾ ਕਿ ਉਹਨਾਂ ਨੂੰ ਮੁਆਵਜ਼ੇ ਦੀ ਭਰਪਾਈ ਕੀਤੀ ਹੈ?
ਨੈਚੁਰਲੀ ਉਹ ਤਾਂ ਸਰਕਾਰ ਦੀ ਪਾਲਿਸੀ ਪਹਿਲਾਂ ਵੀ ਹੁੰਦੀ ਹੈ, ਜਦੋਂ ਕਿਤੇ ਇੱਦਾਂ ਨੁਕਸਾਨ ਹੁੰਦਾ ਕਿਸੇ ਨੈਚੁਰਲ ਕਲੈਮਿਟੀ ਦੇ ਨਾਲ ਤਾਂ ਉਹਦਾ ਹੁੰਦਾ ਸਰਵੇ ਹੁੰਦਾ, ਉਸ ਤੋਂ ਬਾਅਦ 'ਚ ਉਹਦਾ ਮੁਆਵਜ਼ਾ।